ਅੱਜ ਪੰਜਾਬ ਦੇ ਵਿੱਚ ਦੋ ਚੀਜ਼ਾਂ ਆਈਆਂ ਤੇ ਨਾਲ ਇੱਕ ਪੰਜਾਬੀਆਂ ਵਾਸਤੇ ਤੀਜੀ ਚੀਜ਼ ਆਈ। ਪੰਜਾਬ ਦੇ ਵਿੱਚ ਮੋਦੀ ਸਾਹਿਬ ਆਏ ਤੇ ਪੰਜਾਬ ਦਾ, ਦੇਸ਼ ਦਾ ਬਜਟ ਆਇਆ ਪੰਜਾਬ ਦੇ ਵਾਸਤੇ, ਤੇ ਨਾਲ ਦੀ ਨਾਲ ਜਿਹੜੀ ਤੀਜੀ ਚੀਜ਼ ਆਈ, ਉਹ ਸਾਰੇ ਪੰਜਾਬ ਵਾਸੀਆਂ ਦੇ ਦਿਲ 'ਚ ਆਈ, ਉਹ ਆਈ ਨਮੋਸ਼ੀ। ਉਹ ਆਇਆ ਵੀ ਪੰਜਾਬ ਨੂੰ ਮਿਲਿਆ ਕੁਝ ਨਹੀਂਗਾ। ਸਾਨੂੰ ਪਹਿਲਾਂ ਹੀ ਸ਼ੱਕ ਸੀ, ਪਹਿਲੇ ਦਿਨ ਤੋਂ ਅਸੀਂ ਕਹਿ ਰਹੇ ਸੀਗੇ। ਦੋਵੇਂ ਚੀਜ਼ਾਂ ਦੀ ਮੈਂ ਗੱਲ ਕਰਦਾ। ਅੱਜ ਦੇਸ਼ ਦਾ ਬਜਟ ਆਇਆ, ਬਜਟ ਦੇ ਵਿੱਚ ਜਨ ਗਣ ਮਨ ਦੇ ਵਿੱਚ ਤਾਂ ਪੰਜਾਬ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ, ਪਰ ਅਫਸੋਸ ਪਿਛਲੇ 4 ਸਾਲਾਂ ਤੋਂ, ਚਾਰ ਕੀ, ਜਦੋਂ ਤੋਂ ਬੀਜੇਪੀ ਸਰਕਾਰ ਬਣੀ ਆ, ਉਦੋਂ ਤੋਂ ਦੇਸ਼ ਦੇ ਬਜਟ ਦੇ ਵਿੱਚ ਪੰਜਾਬ ਦਾ ਨਾਮ ਇੱਕ ਸਿੰਗਲ ਵਾਰ ਵੀ ਨਹੀਂ ਆਇਆ। ਪੈਸੇ ਆਉਣੇ ਦੂਰ ਦੀ ਗੱਲ, ਕੋਈ ਸਪੈਸ਼ਲ ਪੈਕੇਜ ਆਉਣਾ ਦੂਰ ਦੀ ਗੱਲ, ਕੋਈ ਰਾਹਤ ਆਉਣੀ ਦੂਰ ਦੀ ਗੱਲ, ਕੋਈ ਕਿਸਾਨਾਂ ਵਾਸਤੇ, ਕੋਈ ਮਜ਼ਦੂਰਾਂ ਵਾਸਤੇ, ਕੋਈ ਵਪਾਰੀਆਂ ਵਾਸਤੇ ਕੋਈ ਰੁਪਈਆ ਆਉਣਾ ਤਾਂ ਦੂਰ ਦੀ ਗੱਲ, ਬਜਟ ਦੇ ਵਿੱਚ ਪੰਜਾਬ ਦਾ ਨਾਮ ਤੱਕ ਨਹੀਂ ਆਇਆਗਾ। ਇਹ ਪਹਿਲੀ ਵਾਰ ਹੋਇਆ ਪਿਛਲੇ ਲੰਬੇ ਸਮੇਂ ਦੇ ਵਿੱਚ। ਬੜੀ ਆਸ ਸੀਗੀ ਸਾਨੂੰ ਬਜਟ ਦੇ ਵਿੱਚ, ਕਿਉਂਕਿ ਬੀਜੇਪੀ ਸਰਕਾਰ ਨੇ ਕਿਸਾਨਾਂ ਨਾਲ ਐਮਐਸਪੀ ਦਾ ਵਾਅਦਾ ਕੀਤਾ ਸੀਗਾ, ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ। ਜਦੋਂ ਅਸੀਂ ਕਿਸਾਨੀ ਅੰਦੋਲਨ ਲੜਿਆ, 700 ਤੋਂ ਵੱਧ ਕਿਸਾਨ ਸ਼ਹੀਦ ਹੋਏ, ਤੇ ਉਦੋਂ ਵੀ ਦੇਸ਼ ਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਮੋਦੀ ਦੀ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਉਦੋਂ ਜਿਹੜਾ ਸਭ ਤੋਂ ਵੱਡਾ ਪ੍ਰੋਮਿਸ ਕੀਤਾ ਸੀ, ਉਹ ਇਹ ਕੀਤਾ ਸੀ ਕਿ ਤੁਸੀਂ ਅੰਦੋਲਨ ਵਾਪਸ ਲਓ, ਅਸੀਂ ਤੁਹਾਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਪਿਛਲੀ ਵਾਰ ਵੀ ਅਸੀਂ ਉਡੀਕਦੇ ਰਹੇ, ਉਦੋਂ ਕੁਝ ਨਹੀਂ ਆਇਆ। ਆਸ ਸੀਗੀ ਸਾਨੂੰ, ਚਲੋ ਬੀਜੇਪੀ ਦੀ ਫਿਤਰਤ ਨੂੰ ਅਸੀਂ ਜਾਣਦੇ ਹਾਂ, ਸਾਨੂੰ ਇਹ ਸੀਗਾ ਕਿ ਹੁਣ ਤਾਂ 2027 ਦਾ ਇਲੈਕਸ਼ਨ ਆ ਰਿਹਾ, ਹੁਣ ਤਾਂ ਬੀਜੇਪੀ ਨੇ ਪੰਜਾਬ 'ਚ ਇਲੈਕਸ਼ਨ ਵੀ ਲੜਨਾ, ਵੀ ਹੋ ਸਕਦਾ ਇਸ ਵਾਰ ਇਹ ਪੰਜਾਬ ਨੂੰ ਖੁਸ਼ ਕਰਨ ਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਕੋਈ ਐਮਐਸਪੀ ਦੇ ਦੇ, ਪੰਜਾਬ ਦੇ ਕਿਸਾਨਾਂ ਨੂੰ ਕੋਈ ਰਾਹਤ ਦੇ ਦੇ। ਜਾਂ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ, ਜਿੱਥੇ ਅਸੀਂ ਲਗਭਗ 55,000 ਕਰੋੜ ਦੀ ਮੰਗ ਕੀਤੀ, 15,000 ਕਰੋੜ ਰੁਪਈਆ ਇਹਨਾਂ ਨੇ ਪਾਸ ਕੀਤਾ, 1600 ਕਰੋੜ ਦਾ ਇਹਨਾਂ ਨੇ ਇੱਕ ਟੋਕਨ ਮਨੀ ਕਹਿ ਕੇ ਸਾਨੂੰ ਕਿਹਾ। ਉਹਦੇ ਵਿੱਚੋਂ 55,000 ਕਰੋੜ ਕੀ ਆਉਣਾ ਸੀ, 16,000 ਕਰੋੜ ਕੀ ਆਉਣਾ ਸੀ, 1600 ਕਰੋੜ ਕੀ ਆਉਣਾ ਸੀਗਾ। ਮੈਂ ਪਿਛਲੇ ਦਿਨੀਂ ਇੱਕ ਚੈਨਲ ਤੇ ਕਿਹਾ ਕਿ ਜੇਕਰ ਇਹ ਸਭ ਕੁਝ ਨਹੀਂ ਦੇ ਸਕਦੇ ਤਾਂ ਕਮ ਸੇ ਕਮ ਜਿਹੜਾ ਪ੍ਰਧਾਨ ਮੰਤਰੀ ਜੀ ਆਏ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਜਿਹੜੀ ਵਿਜ਼ਿਟ ਦਾ ਖਰਚਾ ਏ, ਵਿਜ਼ਿਟ ਦਾ ਖਰਚਾ ਤਾਂ ਦੇ ਜੋ। ਪਰ ਕਮਾਲ ਦੀ ਗੱਲ, ਵਿਜ਼ਿਟ ਦਾ ਖਰਚਾ ਤੱਕ ਨਹੀਂ ਮਿਲਿਆ। ਬਾਕੀ ਕੇਂਦਰ ਦੇ ਬਜਟ ਦੇ ਵਿੱਚ ਪੰਜਾਬ ਵਾਸਤੇ ਕੁਝ ਮਿਲਣਾ ਤਾਂ ਬਹੁਤ ਹੀ ਦੂਰ ਦੀਆਂ ਗੱਲਾਂ ਨੇ। ਤਾਂ ਸਾਨੂੰ ਮੋਦੀ ਸਾਹਿਬ ਆਏ ਨੇ ਪੰਜਾਬ 'ਚ, ਅੱਜ ਆ ਕੇ ਗਏ ਨੇ, ਤਾਂ ਸਾਨੂੰ ਬੜੀ ਆਸ ਸੀਗੀ, ਕਿਉਂਕਿ ਜਦੋਂ ਪਿਛਲੀ ਵਾਰ ਆਏ ਤਾਂ ਇਹਨਾਂ ਨੇ ਇੱਕ ਬੜੀ ਵੱਡੀ ਸਟੇਟਮੈਂਟ ਇੱਕ ਪ੍ਰਧਾਨ ਮੰਤਰੀ ਨੇ ਦਿੱਤੀ ਸੀ, ਜਿਹੜੀ ਕਿ ਬਿਲਕੁਲ ਦੇਣੀ ਨਹੀਂ ਸੀ ਬਣਦੀ। ਇਹ ਕਹਿ ਕੇ ਚੱਲੇ ਸੀ, ਕਹਿੰਦੇ, "ਧੰਨਵਾਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਮੈਂ ਬਚ ਕੇ ਇੱਥੋਂ ਜਾ ਰਿਹਾ", ਜਿਹੜੀ ਕਿ ਬਿਲਕੁਲ ਗਲਤ ਸੀਗੀ। ਤਾਂ ਪਰ ਮੈਨੂੰ ਪਤਾ 2 ਸਾਲ ਤੁਹਾਨੂੰ ਯਾਦ ਨਹੀਂ ਆਈ ਪੰਜਾਬ ਦੀ। ਹੁਣ ਜਿੱਥੇ ਵੋਟਾਂ ਆਉਂਦੀਆਂ ਨੇ, ਵੋਟਾਂ 'ਚ ਬੀਜੇਪੀ ਵੀ ਆਉਂਦੀ ਆ, ਵੋਟਾਂ 'ਚ ਫਿਰ ਲੀਡਰ ਵੀ ਸਾਰੇ ਆਉਣਗੇ। ਹੁਣ ਤਾਂ ਇਹ ਪਿੰਡੋਂ ਪਿੰਡੀ ਘਰੋਂ ਘਰੀ ਆਉਣਗੇ, ਪਰ ਕਮ ਸੇ ਕਮ ਪ੍ਰਧਾਨ ਮੰਤਰੀ ਉਸ ਦਿਨ ਤੋਂ ਬਾਅਦ ਪਹਿਲੀ ਵਾਰ ਅੱਜ ਪੰਜਾਬ 'ਚ ਆਏ ਸੀ ਤੇ ਸਾਨੂੰ ਬੜੀ ਆਸ ਵੀ ਸੀ, ਆਸਾਂ ਬੜੇ ਵਾਰ ਟੁੱਟੀਆਂ ਨੇ, ਪਰ ਸਾਨੂੰ ਲੱਗਦਾ ਸੀਗਾ ਵੀ ਪੰਜਾਬ ਵਾਸਤੇ ਕੋਈ ਨਾ ਕੋਈ ਵੱਡਾ ਪੈਕੇਜ ਐਲਾਨ ਕਰਕੇ ਜਾਣਗੇ ਜਾਂ ਪੰਜਾਬ ਵਾਸਤੇ ਕੋਈ ਨਾ ਕੋਈ ਵਧੀਆ ਚੀਜ਼ ਕਰਕੇ ਜਾਣਗੇ, ਕਿਉਂਕਿ ਵੋਟਾਂ ਦੇ ਦਿਨ ਨੇ, ਵੋਟਾਂ 'ਚ ਤਾਂ ਕੇਂਦਰ ਸਰਕਾਰ ਭਾਜਪਾ ਤਾਂ ਸਪੈਸ਼ਲੀ ਬਹੁਤ ਕੁਝ ਕਰਦੀ ਆ, ਪਰ ਅਫਸੋਸ ਵੀ ਇਹੋ ਜਿਹਾ ਸਾਨੂੰ ਕੁਝ ਨਹੀਂ ਮਿਲਿਆ। ਤੇ ਮਨਜਿੰਦਰ ਸਿੰਘ ਸਿਰਸਾ ਵਰਗੇ ਜਾਂ ਹਰਿਆਣਾ ਦੇ ਮੁੱਖ ਮੰਤਰੀ ਵਰਗੇ ਲੀਡਰਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਸੀਗੀਆਂ ਕਿ ਜਿੰਨਾ ਟਾਈਮ ਪੰਜਾਬ ਦੇ ਵਿੱਚ AamAadmiParty ਦੀ ਸਰਕਾਰ ਆ, ਅਸੀਂ ਕੁਝ ਨਹੀਂ ਦੇਣਾ, ਤਾਂ ਉਹਨਾਂ ਨੇ ਜਿਹੜੀ ਕਿ ਬਹੁਤ ਰਾਜਨੀਤੀ ਦੇ ਵਿੱਚ ਇਦੋਂ ਘਟੀਆ ਸਟੇਟਮੈਂਟ ਕੋਈ ਹੋ ਨਹੀਂ ਸਕਦੀ ਜਿਹੜੀ ਭਾਜਪਾ ਨੇ ਦਿੱਤੀਆਂ, ਤਾਂ ਉਹਨਾਂ ਨੇ ਆਪਣੀਆਂ ਉਸ ਘਟੀਆ ਸਟੇਟਮੈਂਟਾਂ ਨੂੰ ਬਾਖੂਬੀ ਨਿਭਾਇਆ। ਉਹਦੇ ਤੇ ਜੋ ਉਹਨਾਂ ਨੇ ਗੱਲਾਂ ਕਹੀਆਂ ਉਹਦੇ ਤੇ ਪੱਕੇ ਰਹੇ ਤੇ ਵਾਕਈ ਪੰਜਾਬ ਨੂੰ ਨਾ ਤਾਂ ਦੇਸ਼ ਦੇ ਬਜਟ ਦੇ ਵਿੱਚੋਂ ਤੇ ਨਾ ਹੀ ਪ੍ਰਧਾਨ ਮੰਤਰੀ ਮੋਦੀ ਜਿਹੜੇ ਪੰਜਾਬ ਆ ਕੇ ਗਏ ਨੇ ਉਹਦੇ ਵਿੱਚੋਂ ਸਾਨੂੰ ਕੁਝ ਵੀ ਦੇ ਕੇ ਨਹੀਂ ਗਏਗੇ। ਤੇ ਪਰ ਹੁਣ ਮੈਂ ਲਾਸਟ ਦੇ ਵਿੱਚ ਇੱਕ ਜਿਹੜੇ ਪੰਜਾਬ ਦੇ ਲੀਡਰ ਨੇ, ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਨੇ, ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਯਾਰ ਸਾਨੂੰ ਪਤਾ ਵੀ ਤੁਹਾਡੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਤਾਂ ਪੰਜਾਬ ਦੇ ਵਾਸਤੇ ਕੁਝ ਨਹੀਂ ਕਰਨਾ, ਤੇ ਯਾਰ ਤੁਸੀਂ ਤਾਂ ਕਮ ਸੇ ਕਮ ਪੰਜਾਬ ਦਾ ਖਾਂਦੇ ਹੋ, ਪੰਜਾਬ ਦਾ ਪੀਂਦੇ ਹੋ, ਪੰਜਾਬ 'ਚ ਰਹਿੰਦੇ ਹੋ, ਪੰਜਾਬ ਦੇ ਵਿੱਚ ਸਾਹ ਲੈਂਦੇ ਹੋ, ਪੰਜਾਬ ਦੀ ਧਰਤੀ ਤੇ ਜੰਮੇ ਹੋ, ਤੁਸੀਂ ਤਾਂ ਪੰਜਾਬ ਦੇ ਵਿੱਚ ਰਾਜਨੀਤੀ ਕਰਨੀ ਆ, ਕਮ ਸੇ ਕਮ ਤੁਸੀਂ ਤਾਂ ਰੌਲਾ ਪਾ ਦਿੰਦੇ ਯਾਰ, ਕਮ ਸੇ ਕਮ ਤੁਸੀਂ ਤਾਂ ਆਪਣੇ ਸਰਕਾਰ ਦੇ ਅੱਗੇ ਕਹਿ ਦਿੰਦੇ ਵੀ ਜੀ ਅਸੀਂ ਤਾਂ ਪੰਜਾਬ ਦੇ ਜਾਏ ਆ, ਪੰਜਾਬ ਦੀ ਧਰਤੀ ਤੇ ਰਹਿੰਦੇ ਆ, ਵੀ ਸਾਡੇ ਕਰਕੇ ਨਹੀਂ, ਤੁਹਾਡੇ ਆਪਣਿਆਂ ਕਰਕੇ ਹੀ ਤੁਹਾਨੂੰ ਪੰਜਾਬ ਨੂੰ ਕੁਝ ਦੇ ਕੇ ਜਾਂਦੇ। ਪਰ ਨਹੀਂ, ਅਫਸੋਸ ਆ ਵੀ ਇਹੋ ਜਿਹਾ ਕੁਝ ਨਹੀਂ ਮਿਲਿਆ। ਤੇ ਮੈਂ ਇਸ ਤੋਂ ਇਲਾਵਾ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇਕਰ ਕੇਂਦਰ ਸਾਡੇ ਨਾਲ ਇਦਾਂ ਹੀ ਧੱਕਾ ਕਰੂਗਾ ਤਾਂ ਕੋਈ ਨਾ, ਬਹੁਤ ਡੂੰਘੇ, ਬਹੁਤ ਔਖੇ ਸਮੇਂ ਦੇ ਵਿੱਚੋਂ ਨਿਕਲੇ ਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ, ਅੱਜ ਸਾਡੀ ਪੂਰੀ ਟੀਮ ਜੀ ਦੀ ਅਗਵਾਈ ਹੇਠ ਅੱਜ ਅਸੀਂ ਪੰਜਾਬ ਨੂੰ ਉਸ ਜਗ੍ਹਾ ਤੇ ਲੈ ਆਏ ਆ ਕਿ ਅਸੀਂ ਆਪਣੇ ਲੋਕਾਂ ਵਾਸਤੇ, ਅਸੀਂ ਆਪਣੇ ਲੋਕਾਂ ਦੀ ਸਾਂਭ ਸੰਭਾਲ ਆਪ ਕਰ ਸਕਦੇ ਹਾਂ। ਬੜੀਆਂ ਇਹੋ ਜਿਹੀਆਂ ਸਕੀਮਾਂ, ਗਰਾਊਂਡ ਬਣਾ ਰਹੇ ਹਾਂ ਅਸੀਂ, ਲੋਕਾਂ ਨੂੰ 10-10 ਲੱਖ ਦੇ ਹੈਲਥ ਦੇ ਕਾਰਡ ਬਣਾ ਰਹੇ ਹਾਂ। ਤਾਂ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਪੂਰੀ ਵਚਨਬੱਧਤਾ ਦੇ ਨਾਲ ਖੜੀ ਆ, ਪਰ ਕੇਂਦਰ ਜਿਹੜਾ ਕਿ ਸਾਡਾ ਟੈਕਸ ਲੈਂਦਾ ਏ, ਜਿਹਦੇ ਸਟੇਟਾਂ ਦੇ ਟੈਕਸ ਦੇ ਨਾਲ ਕੇਂਦਰ ਦੀ ਸਰਕਾਰ ਚੱਲਦੀ ਆ, ਪਰ ਸਾਨੂੰ ਬਣਦਾ ਉਹਦੇ ਵਿੱਚੋਂ ਹਿੱਸਾ ਨਾ ਮਿਲਣਾ, ਇਹ ਬਹੁਤ ਹੈਰਾਨੀਜਨਕ ਆ, ਬਹੁਤ ਨਮੋਸ਼ੀ ਵਾਲੀ ਗੱਲ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੇ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਲੋਕ ਇਸ ਚੀਜ਼ ਦਾ ਬੀਜੇਪੀ ਤੋਂ, ਕੇਂਦਰ ਸਰਕਾਰ ਤੋਂ ਤੇ ਸਭ ਤੋਂ ਵੱਧ ਪੰਜਾਬ ਦੀ ਜਿਹੜੀ ਭਾਜਪਾ ਦੀ ਲੀਡਰਸ਼ਿਪ ਆ, ਤੁਹਾਡੇ ਤੋਂ ਉਸ ਗੱਲ ਦਾ ਪੰਜਾਬ ਦੇ ਲੋਕ ਜਵਾਬ ਲੈਣਗੇ।